ਇਹ ਸਿਰਫ ਤੇ ਸਿਰਫ ਪੰਜਾਬ, ਹਰਿਆਣੇ ਤੇ ਦਿੱਲੀ, ਯੂਪੀ ਦੇ ਕੁਝ ਹਿੱਸੇ 'ਚ ਲਾਗੂ ਹੈ, ਸਾਰੇ ਦੇਸ਼ ਦੇ ਵਿੱਚ ਕਿਤੇ ਲਾਗੂ ਹੈ ਨਹੀਂ। ਪਰ ਇਸ ਮੰਗ ਨੇ ਸਾਰੇ ਦੇਸ਼ ਦੀ ਕਿਸਾਨੀ ਨੂੰ ਇੱਕ ਮੰਚ ਤੇ ਲਿਆਤਾ। ਇੱਕ ਸੰਯੁਕਤ ਕਿਸਾਨ ਮੋਰਚਾ ਉਹ ਜਿਹੜਾ ਹੋਂਦ 'ਚ ਇਸ ਵੇਲੇ ਮਜ਼ਬੂਤੀ ਨਾਲ ਖੜਾ, ਜਿਹੜਾ ਸਾਰੇ ਦੇਸ਼ ਦੇ ਕਿਸਾਨਾਂ ਦੀ ਲੜਾਈ ਲੜਦਾ, ਜਿਹੜਾ ਭਾਰਤੀ ਜਨਤਾ ਪਾਰਟੀ ਜਿਹਨੇ ਦਸ ਸਾਲ ਲਗਾਤਾਰ ਰਾਜ ਕੀਤਾ, ਉਹਦੇ ਵਿਰੋਧ 'ਚ ਇਹੀ ਜਿਹੜਾ ਆ ਵਿਰੋਧੀ ਧਿਰ ਦਾ ਰੋਲ ਨਿਭਾ ਰਿਹਾ। ਤੇ ਸਾਨੂੰ ਇਸ ਗੱਲ ਦਾ ਖੁਸ਼ੀ ਵੀ ਹੈ ਵੀ ਅਸੀਂ ਜੇ ਸੰਯੁਕਤ ਕਿਸਾਨ ਮੋਰਚੇ ਦੇ ਅਸੀਂ ਮੈਂਬਰ ਹੈ ਤਾਂ ਅਸੀਂ ਦੇਸ਼ ਦੇ ਵਿੱਚ ਇੱਕ ਜਿਹੜੀ ਵਿਰੋਧੀ ਧਿਰ ਦੇ ਤੌਰ ਤੇ ਵੀ ਅਸੀਂ ਅੱਜ ਲੜ ਰਹੇ ਹਾਂ।
ਦੇਖਿਆ ਸਵੇਰ ਦਾ ਦੇਖਿਆ, ਉਹਨੂੰ ਵੀ ਆਪਣੀਆਂ ਗੱਡੀਆਂ ਜਿਹੜੀਆਂ ਲੈ ਕੇ ਇੱਥੋਂ ਭੱਜਣਾ ਪਿਆ। ਬਿੱਟੂ ਜਿਹੜਾ ਪਹਿਲੇ ਦਿਨਾਂ ਦੇ ਵਿੱਚ ਬੜੇ ਉਹ ਮਾਰ ਕੇ ਮਾਰਦਾ ਸੀਗਾ, ਕਹਿੰਦਾ ਵੀ ਮੇਰੇ ਨੇੜੇ ਕਿਸਾਨ ਨਹੀਂ ਆ ਸਕਦੇ, ਉਹਨੂੰ ਵੀ ਜਲਵਾ ਦਿਖਾ ਲਿਆ। ਔਰ ਇਹ ਵਿਰੋਧ ਅਸੀਂ ਕਿਉਂ ਕਰ ਰਹੇ ਹਾਂ? ਕਿਉਂਕਿ ਭਾਜਪਾ ਦੇ ਨਾਲ ਸਾਡੀ ਕੋਈ ਇਦਾਂ ਦੀ ਨਹੀਂ ਹੈ ਵੀ ਬਾਕੀ ਸਾਧ ਹੈ ਸਾਰੇ ਹੀ, ਬਾਕੀ ਪਾਰਟੀਆਂ ਵੀ ਬਰਾਬਰ ਦੀਆਂ ਜ਼ਿੰਮੇਵਾਰ ਹੈ ਦੇਸ਼ ਨੂੰ ਨਿਘਾਰ ਵੱਲ ਲਿਜਾਣ ਦੇ ਵਿੱਚ। ਪਰ ਜੋ ਭਾਜਪਾ ਦਾ ਤੈਅ ਕੀਤਾ ਨਿਸ਼ਾਨਾ ਆ, ਉਹ ਹਿੰਦੂਤਵੀ ਰਾਜ ਕਰਨਾ ਆ ਕਾਇਮ, ਇੱਕੋ ਹੀ ਇੱਕੋ ਹੀ ਕੋਡ ਜਿਹੜਾ ਇੱਕੋ ਹੀ ਸਾਰੇ ਹਿੰਦੂ ਧਰਮ ਹੋਊਗਾ, ਹਿੰਦੂ ਹਿੰਦੂ ਸਾਰਾ ਹੀ ਹੋਊਗਾ। ਬਾਕੀ ਸਾਰਿਆਂ ਨੂੰ ਜਿਹੜਾ ਘੱਟ ਗਿਣਤੀਆਂ ਨੂੰ, ਮੁਸਲਮਾਨਾਂ ਤੇ ਅੱਜ ਕੱਲ੍ਹ ਹਮਲੇ ਕੀਤੇ ਜਾ ਰਹੇ ਆ ਸ਼ਰੇਆਮ। ਆ ਥੋੜਾ ਜਿਹਾ ਵਿਰੋਧ ਹੋਣ ਕਰਕੇ ਹੁਣ ਹੋਰ ਹੋਰ ਕੁਝ ਬੋਲਣ ਲੱਗ ਪੈਂਦਾ। ਪਹਿਲਿਆਂ ਦਿਨਾਂ 'ਚ ਬਹੁਤ ਜਿਹੜਾ ਉਹ ਮੁਸਲਮਾਨਾਂ ਦੇ ਖਿਲਾਫ, ਘੱਟ ਗਿਣਤੀਆਂ ਦੇ ਖਿਲਾਫ, ਆਦੀਵਾਸੀਆਂ ਦੇ ਖਿਲਾਫ, ਜੰਗਲੀ ਲੋਕਾਂ ਦੇ ਖਿਲਾਫ ਜਿਹੜਾ ਉਹ ਬੋਲਿਆ ਆ ਖਿਲਾਫ ਉਹ। ਔਰ ਬਹੁਤ ਸਾਰੇ ਜਿਹੜੇ ਉਹਦੇ ਵੀਡੀਓ ਉਹਦੀਆਂ ਸਾਹਮਣੇ ਆ ਰਹੀਆਂ ਜੋ ਲੋਕ ਵਿਰੋਧੀ ਆ। ਪਰ ਅੱਜ ਮੋਦੀ ਜਿੰਨਾ ਉਹਦਾ ਵੱਡੇ ਪੱਧਰ ਤੇ ਵਿਰੋਧ ਹੋ ਰਿਹਾ ਆ, ਉਹਨੂੰ ਜਿਹੜੇ ਆਪਣੇ ਏਜੰਡੇ ਤੋਂ ਥੋੜਾ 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 ਪਿੱਛੇ ਨੂੰ ਮੁੜਨਾ ਪਿਆ ਆ। ਪਰ ਝੂਠ ਬੋਲ ਰਿਹਾ ਉਹ, ਉਹ ਕਰਨਾ ਉਹਨੂੰ ਉਹੀ ਕੁਛ ਆ ਜੋ ਏਜੰਡੇ ਤੈਅ ਹੋਏ ਆ, ਜੋ ਆਰਐਸਐਸ ਦਾ ਏਜੰਡਾ ਹੈਗਾ ਆ, ਉਹਦੇ ਤੈਅ ਹੋਣਾ ਆ।
ਤੇ ਸਮਾਂ ਵੀ ਜਿਹੜਾ ਆ ਤੇਜ਼ੀ ਨਾਲ ਅੱਗੇ ਨੂੰ ਵਧ ਰਿਹਾ। ਤੁਸੀਂ ਮੈਨੂੰ ਲੱਗਦਾ ਵੀ ਬਾਰਾਂ ਤੇਰਾਂ ਪਿੰਡਾਂ ਚੋਂ, ਚੌਦਾਂ ਪਿੰਡਾਂ ਚੋਂ ਤੁਸੀਂ ਕਿਸਾਨ ਆਏ ਹੋ। ਤੁਸੀਂ ਇਹ ਜੋ ਕੁਝ ਇੱਥੇ ਵਿਚਾਰ ਚਰਚਾ ਹੋਈ ਹੈ ਵੀ ਭਾਜਪਾ ਨੂੰ ਪਿੰਡਾਂ 'ਚ ਵੜਨ ਨਹੀਂ ਦੇਣਾ ਤੇ ਉਹਨੂੰ ਹਰਾਉਣਾ ਵੀ ਹੈ। ਦੂਜੀਆਂ ਪਾਰਟੀਆਂ 'ਚੋਂ ਜਿਹੜੀ ਕੋਈ ਪਾਰਟੀ ਜਿੱਤ ਸਕਦੀ ਹੈ, ਭਾਜਪਾ ਨੂੰ ਢਾਹ ਸਕਦੀ ਹੈ, ਉਹ ਲੋਕ ਵੀ ਆਪੇ ਇਹਦਾ ਨਿਰਣਾ ਕਰ ਲੈਣਗੇ। ਆਪਾਂ ਜ਼ਰੂਰ ਆਪਣਾ ਜਿਹੜਾ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਆ, ਉਹਨੂੰ ਥੱਲੇ ਪਿੰਡ ਪਿੰਡ, ਘਰ ਘਰ ਉਹ ਲੈ ਕੇ ਜਾਈਏ, ਤਾਂ ਜੋ ਚੋਣਾਂ ਤੋਂ ਬਾਅਦ ਜਿਹੜਾ ਸੰਘਰਸ਼ ਸੰਯੁਕਤ ਕਿਸਾਨ ਮੋਰਚੇ ਨੇ ਸਾਨੂੰ ਦੇਣਾ, ਉਹ ਸੰਘਰਸ਼ ਨੂੰ ਅਸੀਂ ਸਿਰੇ ਚਾੜ੍ਹੀਏ।
ਉਹ ਆਪਣੇ ਮੂੰਹੋਂ ਬੋਲ ਕੇ ਦੱਸਦੇ ਆ ਵੀ ਅਸੀਂ ਅੱਸੀ ਕਰੋੜ ਲੋਕਾਂ ਨੂੰ ਰੋਟੀ ਦਿੰਦੇ ਆ, ਅੱਸੀ ਕਰੋੜ ਲੋਕਾਂ ਨੂੰ ਜਿਹੜੀ ਦੋ ਰੁਪਈਏ ਪੰਜ ਰੁਪਈਏ ਵਾਲੀ ਉਹ ਦਾਲ, ਕਣਕ ਵਗੈਰਾ, ਚੌਲ ਵਗੈਰਾ ਉਹ ਸਪਲਾਈ ਕਰਦੇ ਆ। ਇਹਦਾ ਮਤਲਬ ਦੇਖੋ, ਮਾਣ ਕਰਨ ਵਾਲੀ ਗੱਲ ਨਹੀਂ ਹੈ ਵੀ ਅੱਸੀ ਕਰੋੜ ਲੋਕਾਂ ਨੂੰ ਅਸੀਂ ਰੋਟੀ ਦਿੰਦੇ ਆ, ਅਸੀਂ ਤਾਂ ਬੜੇ ਮਹਾਨ ਹੋ ਗਏ, ਬੜੇ ਦਾਨੀ ਹੋ ਗਏ। ਇਹ ਸ਼ਰਮ ਕਰਨ ਵਾਲੀ ਗੱਲ ਵੀ ਦਸ ਸਾਲ ਦੇ ਵਿੱਚ ਅੱਸੀ ਕਰੋੜ ਲੋਕ ਹੈ ਜਿਹੜੇ ਉਹ ਰੋਟੀ ਖਾਣ ਦੇ ਯੋਗ ਵੀ ਨਹੀਂ ਹੋਏ। ਤੁਸੀਂ ਲੱਖ ਕਹੀ ਜਾਓ, ਅਸੀਂ ਉਹਨਾਂ ਨੂੰ ਰਸੋਈ ਗੈਸ ਦੇ ਸਿਲੰਡਰ ਵੰਡ ਦਿੱਤੇ, ਅਸੀਂ ਉਹਨਾਂ ਨੂੰ ਜਿਹੜਾ ਹੈਗਾ ਉਹ ਆਟਾ ਦਾਲ ਵੰਡਦੇ ਆ, ਅਸੀਂ ਉਹਨਾਂ ਨੂੰ ਜਿਹੜਾ ਹੈਗਾ ਹੋਰ ਸਹੂਲਤਾਂ ਦਿੰਦੇ ਆ। ਉਹ ਕੁਛ ਨਹੀਂ ਕਰਦੇ ਕਿਸੇ ਲਈ, ਸਿਰਫ ਆਪਣੀਆਂ ਜਦੋਂ ਉਹਨੇ ਕਿਤੇ ਚੋਣਾਂ ਦੇ ਵਿੱਚ ਉਹਨਾਂ ਨੇ ਕਿਤੇ ਆਪਣਾ ਮੂਹਰੇ ਫਸੇ ਹੁੰਦੇ ਆ, ਜਿੱਦਾਂ ਤੁਹਾਡੇ ਤਿੰਨ ਕਾਨੂੰਨ ਉਹਨਾਂ ਨੂੰ ਮਾਫ ਕਰਨ ਵੇਲੇ ਵੀ ਮੂਹਰੇ ਯੂਪੀ ਦੀਆਂ, ਉੱਤਰਾਖੰਡ ਦੀਆਂ, ਹੋਰ ਕਈ ਥਾਵਾਂ ਦੀਆਂ ਚੋਣਾਂ ਮੂਹਰੇ ਆ ਗਈਆਂ, ਤਾਂ ਉਹ ਜਿਹੜੇ ਤਿੰਨ ਕਾਨੂੰਨ ਥੋੜ੍ਹੇ ਸਮੇਂ ਲਈ ਵਾਪਸ ਲੈ ਲਏ। ਦਲਿਤਾਂ ਨੂੰ, ਕਮਿਊਨਿਸਟਾਂ ਨੂੰ, ਬੁੱਧੀਜੀਵੀਆਂ ਨੂੰ, ਜਿਹੜੇ ਵੀ ਉਹਨਾਂ ਦਾ ਵਿਰੋਧ ਕਰਦੇ ਆ, ਉਹਨਾਂ ਨੂੰ ਕੁਚਲ ਦੇਣਾ ਪੈਰਾਂ ਦੇ ਹੇਠ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।
ਬਸ ਬਸ ਰਹਾਇਆ।
ਸਾਰੇ ਦੁਕਾਨਦਾਰ ਭਰਾਵਾਂ ਨੂੰ ਵੀ ਬੇਨਤੀ ਹੈ, ਥੋੜਾ ਸਾਡੇ ਨੇੜੇ ਹੋ ਜਾਓ, ਥੋੜੇ ਵਿਚਾਰ ਉੱਠਣ ਦੇ ਤੁਹਾਡੇ ਨਾਲ ਕਰਦੇ।
ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨੀ ਆ ਕੋਈ ਭਾਜਪਾ ਹਰਾਓ ਔਰ ਭਾਜਪਾ ਭਜਾਓ। ਭਾਜਪਾ ਦੇ ਨਾਲ ਨਾ ਕੋਈ ਸਵਾਲ ਨਾ ਕੋਈ ਜਵਾਬ। ਇਹਨਾਂ ਦੇ ਬਿਲਕੁਲ ਮੁਕੰਮਲ ਜਿਹੜੇ ਪਿੰਡਾਂ ਦੇ ਰਸਤੇ ਬੰਦ ਕਰਨੇ ਆ।
ਤੇ ਜਿਹਨਾਂ ਸਾਨੂੰ ਸਾਲ ਭਰ, ਚਾਹੇ ਉਹ ਸਿਆਲ ਦੀਆਂ ਠੰਡੀਆਂ ਰਾਤਾਂ ਹੋਣ, ਚਾਹੇ ਅੱਗ ਵਰਦੀ ਗਰਮੀ ਹੋਵੇ, ਚਾਹੇ ਬਰਸਾਤਾਂ ਹੋਣ, ਅਸੀਂ ਤੁਸੀਂ ਦੁਕਾਨਦਾਰਾਂ ਨੇ ਇਸ ਕਿਸਾਨ ਅੰਦੋਲਨ ਦਾ ਸਾਥ ਦਿੱਤਾ।
ਮੋਦੀ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦਿਆਂਗੇ। ਭਾਜਪਾ ਭਾਜਪਾ ਦਾ ਮੁਕੰਮਲ ਬਾਈਕਾਟ ਕਰਾਂਗੇ। ਭਾਜਪਾ ਦਾ ਮੁਕੰਮਲ ਬਾਈਕਾਟ ਕਰੋ। ਭਾਜਪਾ ਨੂੰ ਪਿੰਡਾਂ ਵਿੱਚ ਨਹੀਂ ਵੜਨ ਦਿਆਂਗੇ।
ਭਾਜਪਾ ਸਾਡੇ ਅੱਖਾਂ ਦੇ ਵਿੱਚ ਜਿਵੇਂ ਰੋੜ ਪੈਂਦਾ, ਉਹ ਰੜਕਦੀ ਆ, ਔਰ ਜੇ ਕਿਤੇ ਸਾਨੂੰ ਫੁੱਲ ਦਾ ਝੰਡਾ ਪਿੰਡਾਂ ਵਿੱਚ ਨਜ਼ਰ ਆਉਂਦਾ, ਉਹ ਵੀ ਸਾਡੇ ਰੋੜ ਵਾਂਗੂ ਰੜਕਦਾ ਆ।
ਜਿਹੜੇ ਜੀਪਾਂ ਹੇਠਾਂ ਡਰਨ ਵਾਲੇ ਸੀ, ਭਾਜਪਾ ਦਾ ਪੂਰਾ ਸਮਾਂ ਹੋਣ ਤੱਕ ਉਹਨਾਂ ਨੂੰ ਜੇਲ੍ਹਾਂ 'ਚ ਨਹੀਂ ਭੇਜਿਆ। ਹੁਣ ਜਦੋਂ ਚੋਣਾਂ ਹੋ ਰਹੀਆਂ ਤਾਂ ਉਹਨਾਂ ਗੁੰਡਿਆਂ ਨੂੰ ਇਹਨਾਂ ਨੇ ਟਿਕਟਾਂ ਦਿੱਤੀਆਂ, ਅਜੇ ਮਿਸ਼ਰਾ ਟਹਿਣੀ, ਅਸ਼ੀਸ਼ ਟਹਿਣੀ, ਇਹ ਸਾਰੇ ਗੁੰਡਿਆਂ ਦੇ
ਸੜਕਾਂ ਜਿੱਥੇ ਵੀ ਭਾਜਪਾ ਆਉਣਾ ਚਾਹੂਗੀ, ਉਹ ਬਕਾਇਦਾ ਰੋਕੀਆਂ ਜਾਣਗੀਆਂ ਔਰ ਪਿੰਡਾਂ ਦੇ ਵਿੱਚੋਂ ਉਹਨਾਂ ਨੂੰ ਭਜਾਇਆ ਜਾਊਗਾ। ਉਹਨਾਂ ਨੂੰ ਬਿਲਕੁਲ ਕੋਈ ਵੋਟ ਨਹੀਂ ਪਾਣੀ ਤੇ ਨਾ ਉਹਨਾਂ ਨੂੰ ਕੋਈ ਰੈਲੀ ਕਰਨ ਦੇਣੀ ਪਿੰਡਾਂ ਦੇ ਵਿੱਚ। ਇਹ ਸੰਯੁਕਤ ਮੋਰਚੇ ਦਾ ਐਲਾਨ ਹੈ। ਇਹਨਾਂ ਦਾ ਬਿਲਕੁਲ ਮੁਕੰਮਲ ਬਾਈਕਾਟ ਹੈ। ਇਹਨਾਂ ਦੇ ਨਾਲ ਕੋਈ ਦਲੀਲ ਅਪੀਲ ਨਹੀਂ, ਕਿਉਂਕਿ ਇਹਨਾਂ ਨੇ ਸਾਡੇ ਸਾਰੇ ਪੰਜਾਬੀਆਂ ਦੇ ਨਮੀਆਂ ਦੇ ਸਾਰੇ ਰਾਹ ਜਿਹੜੇ ਰੋਕੇ ਆ। ਅੱਜ ਵੀ ਕਿਸਾਨ ਜਿਹੜੇ ਬਾਰਡਰਾਂ ਤੇ ਰੁਲ ਰਹੇ ਆ।
ਮੋਰਚੇ ਦਾ ਤੇ ਕਿਸਾਨ ਜਥੇਬੰਦੀਆਂ ਦਾ ਫੈਸਲਾ ਨਹੀਂ ਹੈ। ਪੰਜਾਬ ਦੀਆਂ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਨੇ ਪੰਜਾਬ ਦੀਆਂ ਮਜ਼ਦੂਰ ਜਥੇਬੰਦੀਆਂ ਨਾਲ, ਪੰਜਾਬ ਦੀਆਂ ਦਰਜਣਾ ਮੁਲਾਜ਼ਮ ਜਥੇਬੰਦੀਆਂ ਨਾਲ ਮੀਟਿੰਗਾਂ ਕਰਕੇ ਇਹ ਫੈਸਲਾ ਕੀਤਾ ਹੋਇਆ ਹੈ ਕਿ ਅਸੀਂ ਪਿੰਡਾਂ ਦੇ ਵਿੱਚ ਟ੍ਰੇਡ ਯੂਨੀਅਨਾਂ ਰਲ ਕੇ, ਮਜ਼ਦੂਰਾਂ ਦੀਆਂ ਜਥੇਬੰਦੀਆਂ, ਮੁਲਾਜ਼ਮਾਂ ਦੀਆਂ ਜਥੇਬੰਦੀਆਂ, ਆਂਗਨਵਾੜੀ ਵਰਕਰ, ਆਸ਼ਾ ਵਰਕਰ, ਵੱਖ-ਵੱਖ ਤਰ੍ਹਾਂ ਦੇ ਟੀਚਰਾਂ ਦੀਆਂ ਜਥੇਬੰਦੀਆਂ, ਹੋਰ ਹੈਲਥ ਸਰਵਿਸ ਦੀਆਂ ਜਥੇਬੰਦੀਆਂ, ਅਸੀਂ ਸਾਰੇ ਰਲ ਕੇ ਬੀਜੇਪੀ ਦੀਆਂ ਨੀਤੀਆਂ ਦਾ ਵਿਰੋਧ ਕਰਨ ਦੇ ਲਈ।